ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਮੈਂ ਮਲਕੀਤ ਕੌਰ ਹਾਜ਼ਰ ਹਾਂ ਲੈ ਕੇ ਇੱਕ ਹੋਰ ਵੀਡੀਓ। ਅੱਜ ਆਪਾਂ ਡਿਸਕਸ ਕਰਾਂਗੇ ਉਹ ਸਕਸੈਸਫੁਲ ਪਰਸਨ ਦੀਆਂ ਸਟੋਰੀਜ਼ ਜਿਨ੍ਹਾਂ ਨੂੰ ਆਪਣੇ ਬਿਜ਼ਨਸ ਦੇ ਵਿੱਚ ਕੁਝ ਚੈਲੰਜਸ ਦਾ ਸਾਹਮਣਾ ਕਰਨਾ ਪਿਆ, ਆਪਣੀ ਜ਼ਿੰਦਗੀ ਦੇ ਵਿੱਚ ਕੁਝ ਚੈਲੰਜਸ ਦਾ ਸਾਹਮਣਾ ਕਰਨਾ ਪਿਆ। ਸੋ ਬਹੁਤ ਸਾਰੀਆਂ ਨੇ ਇਹੋ ਜਿਹੀਆਂ ਸਟੋਰੀਜ਼ ਤੇ ਕਿਉਂਕਿ ਅਸੀਂ ਜਿੰਨੀਆਂ ਵੀ ਤੁਹਾਨੂੰ ਅਸੀਂ ਦੇਖ ਰਹੀਆਂ ਵਾ, ਕੋਈ ਵੀ ਇਹੋ ਜਿਹੀਆਂ ਨਹੀਂ ਹੈਗੀਆਂ ਕਿ ਜਿਨ੍ਹਾਂ ਨੂੰ ਆ ਬਿਜ਼ਨਸ ਜਿਹੜਾ ਵਿਰਾਸਤ ਵਿੱਚ ਮਿਲਿਆ ਹੋਵੇ। ਜੋ ਵੀ ਆ, ਅਸੀਂ ਸਾਰੇ ਆਪੋ ਆਪਣੇ ਪੈਰਾਂ 'ਤੇ ਆਪ ਮਿਹਨਤ ਕਰਕੇ ਆਪਾਂ ਇੱਥੋਂ ਤੱਕ ਪਹੁੰਚੇ ਹਾਂ ਅਤੇ ਇਹ ਹੁਣ ਅਗਾਂਹ ਸਾਡੇ ਬੱਚਿਆਂ ਨੂੰ ਮਿਲੂਗਾ ਵਿਰਾਸਤ ਵਿੱਚ, ਪਰ ਸਾਨੂੰ ਇਹ ਵਿਰਾਸਤ ਵਿੱਚ ਨਹੀਂ ਸੀ ਮਿਲਿਆ। ਹਾਂ, ਕਾਫੀ ਕੁਛ ਅਸੀਂ ਬਹੁਤ ਯਾਨੀ ਕਿ ਸਾਨੂੰ ਸਾਹਮਣਾ ਇਹਦਾ ਕਰਨਾ ਪਿਆ। ਯਾਨੀ ਕਿ ਨਾਰਮਲ ਲੋਕਾਂ ਨੂੰ ਜਦੋਂ ਸਮਝ ਨਹੀਂ ਨਾ ਹੁੰਦੀ ਕਿ ਇਹ ਬਿਜ਼ਨਸ ਕੀ ਆ, ਉਹ ਫਿਰ ਵੱਖਰੇ ਤਰੀਕੇ ਨਾਲ ਸੋਚਦੇ ਆ। ਸੋ ਜਿਨ੍ਹਾਂ ਨੂੰ ਸਮਝ ਆਉਂਦੀ ਆ, ਉਹ ਤਾਂ ਬਿਜ਼ਨਸ ਨੂੰ ਜੁਆਇਨ ਕਰਦੇ ਆ ਅਤੇ ਆਪਣੀ ਤਰੱਕੀ ਬਾਰੇ ਸੋਚਦੇ ਆ, ਆਪਣੇ ਬੱਚਿਆਂ ਦਾ ਵਧੀਆ ਫਿਊਚਰ ਬਣਾਉਂਦੇ ਆ। ਜਿਨ੍ਹਾਂ ਨੂੰ ਫਿਰ ਨਹੀਂ ਸਮਝ ਆਉਂਦੀ, ਉਹ ਫਿਰ ਆਪਣਾ ਸਟੈਪ ਬੈਕ ਲੈ ਲੈਂਦੇ ਆ। ਸੋ ਕਾਫੀ ਪ੍ਰੋਬਲਮ ਹੁੰਦੀਆਂ ਵਾ, ਕਿਉਂਕਿ ਜਦੋਂ ਇਹ ਬਿਜ਼ਨਸ ਜੁਆਇਨ ਕਰਨਾ ਹੁੰਦਾ ਹੈ ਕਿ ਉਦੋਂ ਥੋੜ੍ਹੇ ਜਿਹੇ ਜਦੋਂ ਆਪਾਂ ਕੁਛ ਖਰਚਾ ਕਰਨਾ ਹੁੰਦਾ, ਉਹ ਵੀ ਥੋੜ੍ਹਾ ਔਖਾ ਲੱਗਦਾ ਵਾ। ਕਾਫੀ ਜਿਹੜੀ ਇਹੋ ਜਿਹੀ ਸੇਮ ਸਿਚੁਏਸ਼ਨ ਕਾਫੀ ਮੇਰੀਆਂ ਭੈਣਾਂ ਦੀ ਹੈਗੀ ਆ, ਪਰ ਉੱਥੇ ਮੈਂ ਉਹਨਾਂ ਨੂੰ ਇਹ ਸਲਾਹ ਦੇਵਾਂਗੀ, ਸਿਆਣੀਆਂ ਬਣੋ, ਬਹੁਤੇ ਕੱਪੜਿਆਂ 'ਤੇ ਖਰਚਾ ਨਾ ਕਰਿਆ ਕਰੋ ਜਾਂ ਪਾਊਡਰ ਕਰੀਮਾਂ 'ਤੇ ਖਰਚਾ ਕਰਨ ਦੀ ਜ਼ਿਆਦਾ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਜਦੋਂ ਸਵੇਰੇ ਮੂੰਹ ਧੋਂਦੇ ਫਿਰ ਉਹੋ ਜਿਹੇ ਦਾ ਉਹੋ ਜਿਹਾ। ਅਤੇ ਕੱਪੜੇ ਬਹੁਤਾ ਵਿਖਾਵੇ ਦੇ ਚੱਕਰ 'ਚ ਨਾ ਪਿਆ ਕਰੋ, ਵਧੀਆ ਤਰੀਕੇ ਨਾਲ ਆਪਣਾ ਬਜਟ ਬਣਾ ਕੇ ਘਰ ਚੱਲੋ। ਜੇ ਤੁਸੀਂ ਬਜਟ ਬਣਾ ਕੇ ਆਪਣਾ ਘਰ ਚਲਾਉਣ ਦੇ ਕਾਮਯਾਬ ਹੋ ਗਈਆਂ ਤੇ ਸਮਝੋ ਤੁਸੀਂ ਬਿਜ਼ਨਸ ਵੀ ਕਰਨ ਦੇ ਯੋਗ ਬਣ ਗਈਆਂ ਜੀ, ਠੀਕ ਆ। ਸੋ ਤਕੜੀਆਂ ਹੋ ਕੇ ਰਿਹਾ ਕਰੋ, ਸਿਆਣੀਆਂ ਬਣੋ ਅਤੇ ਤਾਂ ਹੀ ਆਪਾਂ ਆਪਣੀ ਜਿਹੜੀ ਜ਼ਿੰਦਗੀ ਆਉਣ ਵਾਲੀ ਆ, ਉਹਦੇ ਵਿੱਚ ਸਫਲ ਹੋ ਸਕਦੇ ਹਾਂ। ਕੱਲ੍ਹ ਨੂੰ ਆਪਾਂ ਮਿਲਾਂਗੇ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਵਧੀਆ ਜਿਹੇ ਟੋਪਿਕ ਨਾਲ। ਅੱਜ ਮੈਨੂੰ ਜਲਦੀ ਖਤਮ ਕਰਨੀ ਪੈਣੀ ਹੈ, ਕਿਉਂਕਿ ਅੱਜ ਕਾਫੀ ਜਿਹੜੇ ਸੀਗੇ ਫੋਨ ਕਾਲ ਜਿਹੜੇ ਅਟੈਂਡ ਕੀਤੇ ਆ ਮੈਂ ਸਵੇਰ ਤੋਂ ਹੁਣ ਤੱਕ, ਅਤੇ ਹੁਣ ਥੋੜ੍ਹਾ ਜਿਹਾ ਮੇਰਾ ਹੋਰ ਘਰ ਦਾ ਕੰਮ ਹੈ ਜਿਹੜਾ ਹੁਣ ਮੁਕਾਉਣਾ ਹੈ ਵੀਡੀਓ ਬਣਾ ਕੇ। ਵੀਡੀਓ ਹੁਣ ਮੈਂ ਅਪਲੋਡ ਕਰਦੀ ਹਾਂ ਪਹਿਲਾਂ ਅਤੇ ਫਿਰ ਆਪਣੇ ਘਰ ਦੇ ਕੰਮਾਂ ਵੱਲ ਹੁੰਦੀ ਹਾਂ। ਅਤੇ ਆਪਾਂ ਕੱਲ੍ਹ ਨੂੰ ਮਿਲਾਂਗੇ ਹੁਣ, ਉਦੋਂ ਤੱਕ ਵਾਸਤੇ ਸਤਿ ਸ਼੍ਰੀ ਅਕਾਲ।